ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ kamalkaur ਦੇ ਪਿਛਲਾ ਜੋ ਪਿੱਛੇ ਖੇਡ ਖੇਡਿਆ ਗਿਆ ਆ, ਜੋ ਸਾਰਾ ਕੁਝ ਪਿੱਛੇ ਹੋਇਆ। kamalkaur ਦੀ ਮਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਇੱਕ ਸੱਚਾਈ ਦੱਸੀ ਹੈ। ਕਹਿੰਦੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕੋਟ ਪੈਂਟ ਪਾਕੇ ਸਾਡੇ ਘਰ 2-3 ਦਿਨ ਆਉਂਦਾ ਰਿਹਾ, ਸਕੂਟਰੀ ਦੇ ਉੱਤੇ ਆਉਂਦਾ ਸੀ ਤੇ ਮਨਾਉਂਦਾ ਰਿਹਾ, ਤੇ ਸਾਡੀ ਕੁੜੀ kamalkaur ਜਾਣ ਲਈ ਤਿਆਰ ਨਹੀਂ ਸੀਗੀ, ਤੇ ਪਰ ਜਦੋਂ ਜ਼ਿਆਦਾ ਹੀ ਜ਼ੋਰ ਪਾਇਆ ਸਾਡੀ ਕੁੜੀ ਦੇ ਉੱਤੇ, ਉਹ ਤਾਂ ਭਰੋਸਾ ਕਰਕੇ ਨਾਲ ਚਲੀ ਗਈ। ਤੇ ਮਾਂ ਦਾ ਇਹ ਕਹਿਣਾ ਹੈ ਜੇ ਉਹਨੂੰ ਨਹੀਂ ਵੀ ਚੰਗੀ ਲੱਗਦੀ, ਜੇ ਉਹਨੂੰ ਸੀ ਗੰਦ ਪਾਉਂਦੀ, ਉਹ ਜਥੇਦਾਰ ਹੋਰ ਜਥੇ ਨੂੰ ਨਾਲ ਲੈ ਕੇ ਆਉਂਦਾ, ਅਸੀਂ ਮਾਫੀ ਮੰਗਵਾ, ਜੋ ਵੀ ਕਹਿਣਾ ਕਰ, ਪਰ ਜੋ ਕੁਝ ਇਹ ਕੀਤਾ ਇਹਦੇ ਨਾਲ ਸਾਡਾ ਬਹੁਤ ਮਨ ਵੀ ਦੁਖਿਆ ਤੇ ਸਾਡੇ ਘਰ ਦਾ ਵੀ ਹੁਣ ਖਰਚਾ ਚੱਕਣ ਵਾਲਾ ਵੀ ਕੋਈ ਹੈ ਨਹੀਂ। ਤੇ ਜੇ ਉਹ ਇਸ ਤਰ੍ਹਾਂ ਭਰੋਸੇ ਦੇ ਵਿੱਚ ਨਾ ਲੈਂਦਾ ਤਾਂ ਸਾਡੀ ਕੁੜੀ ਨੇ ਐਡੀ ਦੂਰ ਦੂਸਰੇ ਜ਼ਿਲ੍ਹੇ ਦੇ ਵਿੱਚ ਉਹਦੇ ਨਾਲ ਨਹੀਂ ਜਾਣਾ ਸੀ। ਕੁੜੀ ਨੂੰ ਵੀ ਭਰੋਸਾ ਹੋ ਗਿਆ ਜਿਹੜਾ ਇਹ ਆ ਰਿਹਾ ਆ, 2-3 ਦਿਨ ਹੋ ਗਏ ਆ ਵੀ ਉਹ ਕਹਿੰਦਾ ਸੀ ਨਾਲ ਚੱਲ, ਉੱਥੇ ਕੰਮ ਆ, ਪ੍ਰਮੋਸ਼ਨ ਆ, ਨਾਲੇ ਤੇਰੀ ਗੱਡੀ ਠੀਕ ਕਰਾ ਦੇਣੀ ਆ। ਕਹਿੰਦੀ ਇੱਥੋਂ ਤੱਕ ਕਿ ਮੈਨੂੰ ਵੀ ਕਹਿੰਦਾ ਸੀ ਚੱਲ ਤੈਨੂੰ ਵੀ ਨਾਲ ਹੀ ਲੈ ਚੱਲਦੇ ਆ, ਤੈਨੂੰ ਵੀ ਠੀਕ ਕਰਾ ਦਿਆਂਗੇ, ਤੈਨੂੰ ਉੱਥੇ ਹਸਪਤਾਲ ਦੇ ਵਿੱਚ ਮਾਤਾ ਦਾਖਲ ਕਰਾਉਂਦੇ ਆ, ਤੇਰੀ ਵੀ ਬਿਮਾਰੀ ਆ ਜਿਹੜੀ ਠੀਕ ਹੋ ਜਾਊਗੀ। ਤੁਸੀਂ ਇੰਨਾ ਕਹੋ ਕਿਤੇ ਮਾਂ ਨੂੰ ਨਹੀਂ ਲੈ ਗਿਆ ਨਾਲ। ਯਾਰ ਫਿਰ ਕਹਿਣਾ ਤੁਸੀਂ ਹਾਸਾ ਆਉਂਦਾ, ਕਿਤੇ ਮਾਂ ਨੂੰ ਨਹੀਂ ਲੈ ਗਿਆ ਨਾਲ ਇਲਾਜ ਕਰਾਉਣ ਦੇ ਬਹਾਨੇ। ਭਰਾਵੋ, ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਬਾਈ ਜੀ ਮੈਂ ਤਾਂ ਇਹ ਤੁਹਾਨੂੰ ਸੱਚਾਈ ਦੱਸ ਰਿਹਾ ਕਿ ਜੋ ਜੋ ਉਹਦੀ ਮਾਂ ਨੇ ਦੱਸੀ ਆ, ਕਹਿੰਦੀ ਇਸ ਤਰ੍ਹਾਂ ਹੋਇਆ ਸਾਰਾ ਕੁਝ, ਤੇ ਮੈਂ ਕਹਿੰਦੀ ਬਚ ਗਈ, ਗਈ ਨਹੀਂ। ਤੇ ਚਲੋ ਵਧੀਆ ਗੱਲ ਆ, ਹਨਾ। ਪਰ ਭਰਾਵੋ ਉਹ ਚਲੀ ਗਈ ਨਾਲ, ਤੇ ਤੁਸੀਂ ਹੁਣ ਪਤਾ ਹੀ ਆ ਉਸ ਤੋਂ ਬਾਅਦ ਕੀ ਹੋਇਆ kamalkaur ਵਾਲੇ, ਹਨਾ। ਤੇ ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ, ਕੀ ਰਾਏ ਆ ਤੁਹਾਡੀ, ਜ਼ਰੂਰ ਕਮੈਂਟ।